ਹੋਰ ਬਾਈ ਸਾਰੇ ਕਬੂਤਰਬਾਜ਼ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ ਸਾਰੇ ਜਾਣੇ? ਅੱਜ ਨਾ ਬਾਈ ਤੁਹਾਨੂੰ ਕਬੂਤਰਾਂ ਦੀ ਨਰਸਰੀ ਦਿਖਾਉਂਦੇ ਆ ਵੀ ਜਿੱਥੇ ਸਾਰਾ ਸਮਾਨ ਹੀ ਮਿਲੂਗਾ, ਤੇ ਬਾਕੀ ਤੁਸੀਂ ਜਾਣਦੇ ਵੀ ਹੋ। ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਰਾਏਕੋਟ ਅਰਨੇ ਵੀਰ ਦੇ ਘਰੇ, ਜਿੱਥੇ ਸਾਰਾ ਕਬੂਤਰਾਂ ਦਾ ਸਮਾਨ, ਕੁਛ ਵੀ ਲੈਣਾ, ਪਾਣੀ ਵਾਲੀਆਂ ਛਤਰੀਆਂ, ਜਾਲ, ਠੱਲਾਂ ਤੇ ਜਿੰਨਾ ਵੀ ਕੋਈ ਕਬੂਤਰਾਂ ਨੂੰ ਆਪਣਾ ਕੱਪੜਾ, ਜਾਲ, ਕੋਈ ਵੀ ਚੀਜ਼ ਚਾਹੀਦੀ ਹੈ, ਸਾਰੀ ਪ੍ਰੋਪਰ ਮਿਲੂਗੀ। ਜਾਣੀ ਕਿ ਇਹ ਨਹੀਂ ਹੋਊਗਾ ਵੀ ਤੁਸੀਂ ਖਾਲੀ ਮੁੜੋਗੇ। ਟੋਟਲ ਸਮਾਨ ਆ ਤੇ ਬਾਕੀ ਤੁਸੀਂ ਜਾਣਦੇ ਵੀ ਹੋ, ਸਾਰੇ ਗਰੁੱਪ ਦੇ ਵਿੱਚ ਐਡ ਵੀ ਹੋ, ਤੇ ਵਧੀਆ ਜਾਣੀ ਕਿ ਪੂਰਾ ਕੁਆਲਿਟੀ ਦਾ ਸਮਾਨ ਆ, ਕੋਈ ਲਾਂਭੇ ਵਾਲੀ ਗੱਲ ਨਹੀਂ। ਛਤਰੀਆਂ ਦੇ ਲੀੜੇ ਲੈਣੇ ਆ, ਸਾਰੇ ਤਰ੍ਹਾਂ ਦੇ ਰੰਗ ਪਏ ਆ। ਟੋਟਲ ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਨੇ। ਜੇ ਦਾਣੇ ਪਾਉਣ ਨੂੰ ਤੁਸੀਂ ਟਰੇਆਂ ਲੱਕੜ ਦੀਆਂ ਲੈਣੀਆਂ, ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਬਹੁਤ ਵਧੀਆ ਡਿਜ਼ਾਇਨਿੰਗ ਦੇ ਵਿੱਚ ਆ ਤੇ ਵਧੀਆ ਐਨ ਬਣਾਈਆਂ ਹੋਈਆਂ ਨੇ, ਤੇ ਦਿਖਾਉਂਦੇ ਆ ਤੁਹਾਨੂੰ ਇਹ ਵੀ ਹੈਵੀ 'ਚ ਆ ਤੇ ਜਾਣੀ ਪੂਰੀਆਂ ਵਧੀਆ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਜਾਣੀ ਕਿ ਜਿਹੜੇ ਬੰਦੇ ਸ਼ੌਕੀਨ ਆ ਇਹ ਚੀਜ਼ ਦੇ। ਬਾਕੀ ਟੋਕਰੀਆਂ ਆਂਡਿਆਂ ਵਾਸਤੇ, ਜੋਟਾਂ ਤੇ ਰੰਗ ਹੋ ਗਏ, ਜਾਲ ਹੋ ਗਏ, ਜਿਹੜੇ ਬਾਈ ਜਾਲਾਂ 'ਚ ਹੁਣ ਮੂਹਰੇ ਲਾਉਣੇ ਆ ਆਪਾਂ ਜਾਲ, ਜਾਲ ਹੋ ਗਏ ਤੇ ਐਸਤਬਾਜ਼ੀਆਂ ਮੂਹਰੇ ਜਦੋਂ ਲੋੜ ਪੈਂਦੀ ਆ ਆਪਾਂ ਨੂੰ ਕਬੂਤਰ ਕੱਢਣ ਦੀ ਖਾਤਰ ਉਦੋਂ, ਤੇ ਬਾਕੀ ਸਰਿੰਜਾਂ ਸਰੁੰਜਾਂ ਸਾਰੀਆਂ, ਸਾਰਾ ਟੋਟਲ ਸਮਾਨ। ਤੇ ਬਾਕੀ ਇੱਧਰਲੇ ਪਾਸੇ ਆ, ਖਾਲੀ ਨਹੀਂ ਮੁੜਦੇ ਤੁਸੀਂ ਸਮਾਨ। ਅੱਜ ਮੈਂ ਜਾਣੀ ਕਿ ਘਰੇ ਆ ਕੇ ਆਇਆ ਸੀ ਰਾਏਕੋਟ ਤੇ ਮੈਂ ਸਾਰੀ ਤੁਹਾਨੂੰ ਦਿਖਾਉਣਾ। ਲਓ ਛਤਰੀਆਂ, ਜਾਲ, ਬੰਜੀਆਂ, ਛਤਰੀਆਂ ਫੋਲਡ ਵਾਲੀਆਂ, ਲੱਕੜ ਦੀਆਂ ਛਤਰੀਆਂ, ਰੰਗ ਬਰੰਗੀ, ਟੋਟਲ ਸਮਾਨ ਮਿਲੂਗਾ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੋਊਗੀ ਜੇ ਤੁਸੀਂ ਖਾਲੀ ਮੁੜੋਗੇ, ਵੀ ਗੇੜਾ ਨਹੀਂ ਲੱਗਦਾ ਤੁਹਾਡਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਅਰਨੇ ਵੀਰ ਨਾਲ ਕਰਦੇ ਹਾਂ। ਹੋਰ ਬਾਈ ਠੀਕ ਠਾਕ ਹੋ?
ਠੀਕ ਆ ਭਰਾ, ਠੀਕ ਆ, ਤੁਸੀਂ ਦੱਸੋ?
ਵਧੀਆ ਜੀ।
ਬਾਕੀ ਵੀਰੇ ਪਤਾ ਹੀ ਆ ਤੁਹਾਨੂੰ ਹਨਾ, ਭਰਾਵਾਂ ਦੇ ਸਿਰ ਤੇ ਹੀ ਹੁੰਦਾ ਸਾਰਾ ਕੁਝ। ਭਰਾਵਾਂ ਦੇ ਮੈਂ ਕਿਹਾ ਸਿਰ ਤੇ ਹੀ ਹੁੰਦਾ ਸਾਰਾ ਕੁਝ, ਇੱਕ ਦੂਜੇ ਦੇ ਨਾਲ ਹੀ ਹਨਾ।
ਹਾਂਜੀ।
ਪੂਰੀ ਫੁੱਲ ਵੈਰਾਈਟੀ ਲਿਆਂਦੀ ਆ ਵੀਰੇ। ਬਾਕੀ ਆਲ ਵਰਲਡ ਦੇ ਵਿੱਚ ਆਪਣੀ ਹੁਣ ਹੋਮ ਡਿਲੀਵਰੀ ਦੀ ਗਾਰੰਟੀ ਆ।
ਅੱਛਾ ਜੀ।
ਭਾਵੇਂ ਜਿਹੜਾ ਕੁਝ ਮਰਜ਼ੀ ਤੁਸੀਂ ਮੈਨੂੰ ਆਰਡਰ ਪਾਓ, WhatsApp ਦੇ ਉੱਤੇ ਮੈਸੇਜ ਕਰ ਦਿਆ ਕਰੋ। ਜ਼ਿਆਦਾਤਰ ਜੇ ਮੈਂ ਨਹੀਂ ਫੋਨ ਚੱਕ ਪਾਉਂਦਾ, ਨੰਬਰ ਮੈਂਸ਼ਨ ਕਰ ਦਿੰਦਾ ਉੱਪਰ, ਤੇ WhatsApp ਦੇ ਉੱਪਰ ਮੈਨੂੰ ਮੈਸੇਜ ਪਾ ਦਿਆ ਕਰੋ, ਤੁਹਾਡਾ ਫੋਨ ਘਰੇ ਘਰ ਤੱਕ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਆ। ਬਾਕੀ ਜਿਵੇਂ ਜਾਲ ਜੂਲ ਵੀਰ ਦੱਸਦਾ ਹੀ ਪਿਆ ਸੀਗਾ, ਇਹ ਜਾਲ ਜੂਲ ਦੇ ਵਿੱਚ ਆਪਣੇ ਕੋਲ ਸਾਰੇ ਸਾਈਜ਼ ਪਏ ਆ ਇਹਦੇ 'ਚ। ਜਿਵੇਂ ਕਿਸੇ ਨੇ ਕਮਰਾ ਤਿਆਰ ਕਰਾਉਣਾ ਜਾਂ ਲੌਂਗ ਲੈਣਾ ਹਨਾ, ਜਿਵੇਂ ਦਸ ਬਾਏ ਸੌ, ਦਸ ਬਾਏ ਦਸ ਦਾ ਕਮਰਾ ਤਿਆਰ, ਜਿੱਪ ਵਾਲਾ, ਬਿਨਾਂ ਜਿੱਪ ਤੋਂ, A to Z ਆਪਣੇ ਕੋਲ ਯਾਨੀ ਕਿ ਮਾਲ ਬਾਰਾਂ ਮਹੀਨੇ ਤੀਹ ਦਿਨ ਮਿਲੂਗਾ ਇਹਦੇ ਵਿੱਚ। ਤੇ ਇਹਦੇ ਵਿੱਚ ਕਮਰੇ ਵੀ ਮਿਲ ਜਾਂਦੇ ਆ, ਸਾਰੇ ਤਿਆਰ ਮਿਲਣਗੇ, ਜਿਵੇਂ ਪੰਦਰਾਂ ਬਾਏ ਪੰਦਰਾਂ ਦਾ, ਵੀਹ ਬਾਏ ਵੀਹ, ਤੀਹ ਬਾਏ ਤੀਹ, ਜਿਹੜਾ ਤੁਸੀਂ ਸਾਈਜ਼ ਕਹਿੰਦੇ ਹੋ ਉਹੀ ਸਾਈਜ਼ ਮਿਲੂਗਾ। ਬਾਕੀ ਵੀਰੇ ਕੁਆਲਿਟੀ ਵਾਈਜ਼ ਫੁੱਲ ਗਰੰਟੀ ਆਪਣੀ ਰੇਟ ਦੀ ਚੀਜ਼ ਦੀ, ਕਿਉਂਕਿ ਜਦੋਂ ਕਈ ਕਹਿ ਦਿੰਦੇ ਉੱਧਰੋਂ ਸਸਤਾ ਮਿਲਦਾ ਜਾਂ ਮਹਿੰਗਾ ਮਿਲਦਾ, ਵੀਰੇ ਜਦੋਂ ਚੀਜ਼ ਆਪਾਂ ਬਰਾਬਰ ਰੱਖਾਂਗੇ ਉਦੋਂ ਹੀ ਪਤਾ ਲੱਗਣਾ ਕੰਪੈਰੀਜ਼ਨ ਕਰਕੇ। ਬਾਕੀ ਇਹਦੇ 'ਚ ਵੀਹ ਬਾਏ ਸੌ ਦਾ ਵੀ ਜਾਲ ਹੈਗਾ, ਦਸ ਬਾਏ ਪੰਜਾਹ ਦਾ, ਦਸ ਬਾਏ ਸੌ ਦਾ, ਸਾਰੇ ਆਪਣੇ ਕੋਲ ਯਾਨੀ ਕਿ ਤਕਰੀਬਨ ਵੈਰਾਈਟੀ ਵਾਧੂ ਪਈ ਆ, ਜਿੰਨੇ ਮਰਜ਼ੀ ਜਿਹੜਾ ਮਰਜ਼ੀ ਸਾਈਜ਼ ਲੈ ਲਓ। ਬਾਕੀ ਜਿਵੇਂ ਹੁਣ ਛਤਰੀਆਂ ਨੇ ਆਪਣੇ ਕੋਲੇ, ਇਹ ਇਹ ਆ ਵੀਰੇ ਆਪਣਾ ਦੂਜਾ ਧੁੱਪ ਲਵਾਉਣ ਵਾਲਾ ਜਾਲ, ਜਿਹੜਾ ਫੋਲਡਿੰਗ ਜਾਲ ਆ। ਜਿਵੇਂ ਕਿ ਭਰਾਵਾਂ ਦੀ ਹੁਣ ਆਰਡਰਾਂ ਦਾ ਆਪਾਂ ਨੂੰ ਕਿ ਬਾਹਰ ਭੇਜੋ, ਉਹਦੇ ਵਾਸਤੇ ਵੀਰੇ ਤਿਆਰ ਕਰਾਇਆ ਹੋਇਆ ਫੋਲਡਿੰਗ ਜਾਲ ਆ। ਬਿਲਕੁਲ ਛੋਟਾ ਹੋ ਜਾਂਦਾ ਫੋਲਡ ਕਰਕੇ, ਇਹਨੂੰ ਬਾਹਰ ਭੇਜ ਸਕਦੇ ਆ, ਇੱਧਰ ਵੀ ਲੈ ਜਾ ਸਕਦੇ ਚੱਕ ਕੇ ਜਿੱਥੇ ਮਰਜ਼ੀ। ਬਾਕੀ ਹੋਰ ਆਹ ਦੇਖੋ ਟਰੇਆਂ ਟਰੂਆਂ ਵਗੈਰਾ, ਨਿਗਾਹ ਕਰਾ ਦਿੰਦਾ ਆਹ। ਇਹਦੇ ਨਾਲ ਦਾ ਵੀਰੇ ਜਿਹੜਾ ਮਰਜ਼ੀ ਸਾਈਜ਼ ਲੈ ਲਓ, ਦੋ ਫੁੱਟ, ਤਿੰਨ ਫੁੱਟ, ਪੰਜ ਫੁੱਟ, ਡੇਢ ਫੁੱਟ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਰੇਟ
ਇੱਕ ਫੁੱਟ ਤੋਂ ਲੈ ਕੇ ਆਪਣੇ ਕੋਲੇ ਪੰਜ ਫੁੱਟ ਤੱਕ ਹਾਜ਼ਰ ਮਿਲੂਗਾ ਤੁਹਾਨੂੰ। ਬਾਕੀ ਆ ਲੱਗਿਆ ਵੀ ਹੋਇਆ ਵਾ, ਆਹ ਦੇਖੋ ਇੱਧਰ ਸਾਰੇ ਆ ਸਾਈਜ਼ ਵੀਰੇ, ਇਹਦੇ 'ਚ ਹੀ ਸਾਈਜ਼ ਪਏ ਆ, ਦੋ ਫੁੱਟ ਦੀਆਂ, ਤਿੰਨ ਫੁੱਟ ਦੀਆਂ। ਭਾਵੇਂ ਪੀਸ ਭਾਵੇਂ ਇੱਕ ਨਾਲ ਦੇ ਵੀਰੇ ਪੰਜਾਹ ਪੰਜਾਹ ਪੀਸ ਲੈ ਲਓ, ਹਾਜ਼ਰ ਪਿਆ। ਇਹ ਨਹੀਂ ਹੈਗਾ ਕੋਈ ਆਪਣੇ ਕੋਲੇ ਮਾਲ ਕਹਿਤਾ ਤਾਂ ਅਗਲਾ ਆ ਗਿਆ ਮੁੜ ਗਿਆ। ਬਾਕੀ ਜਿਵੇਂ ਆਹ ਕੱਪੜੇ ਆ, ਕੱਪੜੇ 'ਚ ਜਿੱਦਾਂ ਮਰਜ਼ੀ ਰੰਗ ਲਾ ਲਓ। ਤੇ ਇਹਦੇ ਵਿੱਚ ਵੀਰੇ ਛਤਰੀਆਂ ਦੇ ਕੱਪੜੇ ਤਿਆਰ ਕਰਕੇ ਵੀ ਦੇ ਦਿੰਦੇ ਆਪਾਂ, ਝਾਲਰ ਝੂਲਰ ਵਗੈਰਾ ਲਗਾ ਕੇ ਘਰ ਤੱਕ ਪਹੁੰਚ ਵੀ ਕਰ ਦਾਂਗੇ। ਇੱਕ ਬਸ ਰਿਕੁਐਸਟ ਹੈ, ਮੇਰੇ WhatsApp ਦੇ ਉੱਤੇ ਮੈਸੇਜ ਕਰ ਦਿਆ ਕਰੋ ਕਿ ਉਹ ਨਹੀਂ ਕਿਸੇ ਭਰਾ ਦਾ ਨਾ ਫੋਨ ਚੱਕਿਆ ਜਾਂਦਾ। ਬਾਕੀ ਜਿਵੇਂ ਕਬੂਤਰਾਂ ਦੇ ਬੈਠਣ ਬੁੱਠਣ ਵਾਲੇ ਇੱਕ ਇਹ ਆਹ ਚੀਜ਼ ਆ ਜਾਂਦੀ ਹੈ ਵੀਰੇ, ਇਹ ਜਾਲ ਵਾਲੀ ਆ ਜਾਂਦੀ ਹੈ ਜਿਹੜੀ ਜਾਲ 'ਚ ਆਪਾਂ ਟੰਗ ਕੇ ਕਬੂਤਰਾਂ ਦੇ ਬੈਠਣ ਨੂੰ। ਬਾਕੀ ਇਹਦੇ ਵਿੱਚ ਜਿਹੜੀ ਇੱਕ ਦੂਜੇ ਮਿਲ ਜਾਣਗੇ ਆਪਾਂ ਨੂੰ, ਜਿਵੇਂ ਕੰਧ ਤੇ ਲਗਾਉਣ ਵਾਲੇ ਹੁੰਦੇ ਆ ਇਹ ਸਟੈਂਡ ਝੌਂਪੜੀ ਟਾਈਪ, ਦੂਜੇ ਸਾਰੀ A to Z ਇਹਦੇ ਵਿੱਚ ਮਿਲ ਜਾਣਗੇ। ਆਹ ਪੇਟੀਆਂ ਭਰੀਆਂ ਪਈਆਂ ਵਾ A to Z ਮਾਲ ਦੀਆਂ। ਆਹ ਦੇਖੋ, ਇੱਕ ਨਿਗਾਹ ਕਰਾ ਦਿੰਦਾ ਭਰਾ ਤੁਹਾਡੇ। ਆਹ ਦੇਖੋ, ਇਹ ਵੁਡਨ ਲੱਗੀ ਹੋਈ ਆ ਵੀਰੇ, ਘਰੇ ਪਲਾਸਟਿਕ ਟੁੱਟ ਜੇ ਫੁੱਲ ਵਾਪਸੀ ਆਪਣੀ। ਇਹਦੇ ਵਿੱਚ ਰੰਗ ਜਿਹੜਾ ਮਰਜ਼ੀ ਲੈ ਲਓ, ਸਾਰੀਆਂ ਪੇਟੀਆਂ ਇਹੀ ਰੰਗ ਦੀਆਂ ਭਰੀਆਂ ਪਈਆਂ, ਪੀਲਾ, ਲਾਲ, ਹਰਾ, ਨੀਲਾ, ਇਹਦੇ ਵਿੱਚ ਸਾਰਾ ਕੁਝ ਮਿਲ ਜੂਗਾ। ਬਾਕੀ ਆ ਦਾਣਿਆਂ ਦੂਣਿਆਂ ਵਾਲੀਆਂ ਟਰੇਆਂ ਵਗੈਰਾ, ਛੋਟੀਆਂ ਵੱਡੀਆਂ ਜੋ ਮਰਜ਼ੀ ਚੀਜ਼। ਇਹਦੇ ਉੱਪਰ ਜਿਵੇਂ ਹੈਂਡਲ ਲੱਗ ਜਾਂਦੇ ਆ ਸਾਫ਼ ਸੂਫ ਕਰਨ ਨੂੰ ਹਨਾ, ਦੋ ਫੁੱਟ ਫੁੱਟ ਇਹਦੇ ਵਿੱਚ ਸਾਰੇ ਸਾਈਜ਼ ਮਿਲ ਜਾਂਦੇ ਆ। ਆ ਪੂਰੇ ਹੈਂਡਲ ਲੱਗ ਜਾਂਦੇ ਇਹਦੇ ਉੱਪਰ, ਕਵਰ ਹੋ ਜਾਂਦਾ। ਬਾਕੀ ਇਹਨਾਂ ਦੇ ਵਿੱਚ ਵੀ ਸਾਈਜ਼ ਮਿਲ ਜਾਂਦੇ ਛੋਟੀਆਂ ਵੱਡੀਆਂ।
ਆਹ ਦੇਖੋ, ਆਹ ਫਿਰ ਇਹਦੇ ਵਿੱਚ ਉਵੇਂ ਹੀ ਹੈਂਡਲ ਲੱਗ ਜਾਂਦੇ ਆ, ਇਹ ਸਾਰੇ ਲਾ ਕੇ ਦਵਾਂਗੇ ਨਾਲ। ਬਾਕੀ ਕਿਸੇ ਭਰਾ ਦੀ ਇਹ ਟੁੱਟ ਵੀ ਜਾਵੇ, ਇਹਦੀ ਫੁੱਲ ਵਾਪਸੀ ਆਪਣੀ। ਬਾਕੀ ਅੰਦਰ ਦੇਖਿਆ ਜੀ ਤੁਸੀਂ ਛਤਰੀਆਂ ਵਗੈਰਾ, ਤੁਹਾਡੀ ਨਿਗਾਹ ਕਰਾ ਦਿੰਦਾ। ਆਹ ਸਪਰੇਅ ਵਾਲੇ ਰੰਗ ਵੀਰੇ, ਇਹਦੀ ਵੀ ਆਪਣੀ ਫੁੱਲ ਹੋਮ ਡਿਲੀਵਰੀ ਹੋ ਜਾਂਦੀ ਆ। ਸੁੱਕੇ ਵੀ ਮਿਲ ਜਾਣਗੇ, ਸਪਰੇਅ ਵਾਲੇ ਵੀ ਮਿਲ ਜਾਣਗੇ, ਜਿਹੜੇ ਮਰਜ਼ੀ ਲੈ ਲਓ ਇਹਦੇ ਵਿੱਚ। ਬਾਕੀ ਮੇਰੇ WhatsApp ਤੇ ਮੈਸੇਜ ਕਰ ਦਿਆ ਕਰੋ, ਫੋਟੋਆਂ ਤੁਹਾਨੂੰ ਸਾਰੀਆਂ ਪਾ ਦਿਆ ਕਰੂੰਗਾ। ਇਹਦੇ 'ਚ ਵੀਰੇ ਜਿਹੜੀਆਂ ਛਤਰੀਆਂ ਨੇ ਆਪਣੇ ਕੋਲੇ, ਲੋਹੇ ਵਾਲੀ, ਲੱਕੜ ਵਾਲੀ, ਐਲੂਮੀਨੀਅਮ ਵਾਲੀ। ਆਹ ਵੀਰੇ ਨਿਗਾਹ ਕਰਾ ਦਿਓ, ਆਹ ਐਲੂਮੀਨੀਅਮ ਵਾਲੀ ਛਤਰੀ ਵੀ ਪਈ ਆ, ਆਹ ਲੱਕੜ ਵਾਲੀ ਪਈ ਆ, ਨਾਲ ਹੀ ਇਹਦੇ 'ਚ ਲੋਹੇ ਵਾਲੀ ਪਈ ਆ, ਸਾਰੀਆਂ ਪਈਆਂ ਆਪਣੇ ਕੋਲ। ਜੋਟਾਂ ਹੋ ਗਈਆਂ, ਜੋੜ ਜਿਹੜਾ ਮਰਜ਼ੀ ਡਿਜ਼ਾਈਨ ਦੱਸੋ ਉਹ ਵੀ ਤਿਆਰ ਕਰ ਦਈਦਾ ਵਾ। ਕਲਰ ਵਾਈਜ਼ ਮਿਲ ਜਾਣਗੇ ਜੋਟਾਂ, ਪਿੰਜਰੇ ਆ ਸਾਰੇ, ਗੋਲ ਚੌਰਸ ਸਾਰੇ ਪਏ ਆ A to Z। ਬਾਕੀ ਜਿਹੜੀਆਂ ਫੋਲਡਿੰਗ ਪਾਈਪਾਂ ਨੇ, ਇਹ ਆਪਣੇ ਕੋਲੇ ਦਸ ਫੁੱਟ ਤੋਂ ਲੈ ਕੇ ਵੀਰੇ ਪੱਚੀ ਫੁੱਟ ਤੱਕ ਮਾਲ ਹਾਜ਼ਰ ਪਿਆ ਹੀ ਹੁੰਦਾ ਤਕਰੀਬਨ ਜ਼ਿਆਦਾਤਰ ਫੋਲਡਿੰਗ ਵਾਲੀਆਂ ਨੇ। ਆਹ ਛਤਰੀਆਂ ਲੋਹੇ ਦੀਆਂ ਆ ਜਾਂਦੀਆਂ ਨੇ, ਇਹਦੇ ਵਿੱਚ ਵੀਰੇ ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ ਸਾਰਾ ਹੀ ਮਾਲ ਮਿਲ ਜੂਗਾ, ਹਾਜ਼ਰ ਮਿਲੂਗਾ ਵੀਰੇ। ਜਦੋਂ ਮਰਜ਼ੀ ਆਓ ਤੇ ਇੱਥੋਂ ਲੈ ਕੇ ਜਾਓ ਜ਼ਰੂਰ ਭਰਾ, ਇੱਕ ਵਾਰੀ ਆ ਕੇ ਗੇੜਾ ਜ਼ਰੂਰ ਕੱਢੋ ਮੇਰੇ ਕੋਲੇ। ਚੀਜ਼ਾਂ ਦੇਖੋ, ਵੈਰਾਈਟੀ ਦੇਖੋ, ਰੇਟ ਦੇਖੋ। ਆਹ ਕਲਰਫੁੱਲ ਛਤਰੀਆਂ ਆ ਜਾਂਦੀਆਂ ਨੇ।
ਨੰਬਰ ਵੀ ਬੋਲ ਦੀ ਵੀਰੇ ਆਪਦਾ।
ਮੇਰਾ ਨੰਬਰ ਵੀਰੇ ਅਠਾਨਵੇਂ ਇੱਕ ਇਕਵੰਜਾ ਇਕਹੱਤਰ ਜ਼ੀਰੋ ਸਤਾਸੀ, nine eight one five one seven one zero eight seven.
ਠੀਕ ਹੈ।